ਸਾਰਿਆਂ ਨੂੰ ਨਮਸਕਾਰ ਅਸਲਾਮੁਅਲੈਕੁਮ ਸਤਿ ਸ੍ਰੀ ਅਕਾਲ ਜੀ ਅੱਜ ਆਪਾਂ ਦੁਆ ਕਰਨੀਆਂ ਸਰਦੂਲ ਜੀ ਦੀ ਵਰਸੀ ਅੱਜ 24 ਤਰੀਕ 24 ਫਰਵਰੀ 4 ਸਾਲ ਹੋ ਗਏ ਉਹਨਾਂ ਨੂੰ ਸਰੀਰ ਰੂਪ ਵਿੱਚੋਂ ਸਾਡੇ ਕੋਲੋਂ ਗਿਆ ਉਹ ਆਪਾਂ ਇਹ ਦੁਆ ਕਰਨੀਆਂ ਸੱਚੇ ਪਾਤਸ਼ਾਹ ਅੱਲਾਹ ਪਾਕ ਹੋ ਪਰਵਰਦੀਗਾਰ ਮੇਰਾ ਮਾਲਿਕ ਇਸ ਦੁਨੀਆ ਨੂੰ ਇਸ ਜਗਤ ਨੂੰ ਬਣਾਉਣ ਵਾਲਾ ਇਸ ਮੇਰੀ ਪਿਆਰੀ ਜੀ ਸੋਹਣੀ ਜੀ ਰੂਹ ਜਿਹੜੀ ਮੇਰਾ ਮਹਿਬੂਬ ਸਰਦੂਲ ਜੀ ਇਸ ਰੂਹ ਨੂੰ ਸੱਚੇ ਪਾਤਸ਼ਾਹ ਸਕੂਨ ਬਖਸ਼ੇ ਸ਼ਾਂਤੀ ਬਖਸ਼ੇ ਬਖਸ਼ਿਸ਼ ਕਰੇ ਜੰਨਤ ਫਿਰਦੌਸ ਅਤਾ ਕਰੇ ਨਾਲੋਂ ਔਰ ਹਮੇਸ਼ਾ ਸਕੂਨ ਦੇ ਵਿੱਚ ਰਹਿਣ ਖੁਸ਼ ਰਹਿਣ ਇਹ ਹੀ ਦੁਆਵਾਂ ਨੇ ਮੇਰੀਆਂ ਹਰ ਸਾਧ ਨਾਲ ਇਹ ਹੀ ਦੁਆਵਾਂ ਨੇ ਮੇਰੇ ਸਰਦੂਲ ਨੂੰ ਮੇਰੇ ਮਹਿਬੂਬ ਨੂੰ ਮੇਰਾ ਮਾਲਕ ਮੇਰਾ ਪਰਵਰਦੀਗਾਰ ਹਮੇਸ਼ਾ ਸਕੂਨ ਦੇ ਵਿੱਚ ਰੱਖੇ ਆਪਣੀ ਹਿਫਾਜ਼ਤ ਦੇ ਵਿੱਚ ਰੱਖੇ ਆਮੀਨ